ਦਿਲਾਂ ਨੂੰ ਜੋ ਸਾੜਦੀ, ਦਿਲਾਂ ਨੂੰ ਜੋ ਸਾੜਦੀ, ਉਹ ਬਲਾ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ, ਚਾਹ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ, ਚਾਹ ਕਿੱਥੇ
ਵਾਹ ਜੀ ਵਾਹ, ਵਾਹ ਜੀ ਵਾਹ।
ਨਾ ਕਦੇ ਸ਼ੂਗਰ ਤੇ ਨਾ BP ਵੱਧਦੇ, ਨਾ ਕਦੇ ਸ਼ੂਗਰ ਤੇ ਨਾ BP ਵੱਧਦੇ, ਹਰ ਵੇਲੇ ਬੰਦੇ ਰਹਿੰਦੇ ਕਮ ਵੱਲ ਭੱਜਦੇ। ਡਾਕਟਰਾਂ ਤੋਂ ਲੈਣ ਵਾਲੀ ਦਵਾ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ, ਚਾਹ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ, ਚਾਹ ਕਿੱਥੇ ਹੁੰਦੀ ਸੀ?
ਵਾਹ ਜੀ ਵਾਹ, ਵਾਹ ਜੀ।
ਨਹੀਂ, ਅੱਗੇ ਤਾੜੀ ਮਾਰੋ। ਤੇ ਨਾ ਹੁੰਦੀ ਸਮੈਕ ਸੀ, ਨਾ ਟੀਕੇ ਗੋਲੀਆਂ, ਨਾ ਹੁੰਦੀ ਸਮੈਕ ਸੀ। ਇਕੋ ਕਮਰੇ 'ਚ ਸਾਰੇ ਟੱਬਰ ਦੀ ਰਿਹਾਇਸ਼ ਸੀ। ਸਿਰ ਉੱਤੋਂ ਚੁੰਨੀ ਲਾਹ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ, ਚਾਹ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ। ਟਰੈਕਟਰ ਦੋ ਦੋ ਹੁੰਦੇ ਬੈਲ ਸੀ, ਨਾ ਹੁੰਦੇ ਸੀ ਟਰੈਕਟਰ, ਦੋ ਦੋ ਹੁੰਦੇ ਬੈਲ ਸੀ। ਥੋੜ੍ਹੀ ਫਸਲ ਦੇ ਵਿੱਚ ਕਿਸਾਨ ਖੁਸ਼ਹਾਲ ਸੀ। ਕਰਜ਼ੇ ਪਿੱਛੇ ਲੈਂਦੇ ਜੋ ਫਾਹ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ, ਚਾਹ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ, ਚਾਹ ਕਿੱਥੇ ਹੁੰਦੀ ਸੀ? ਨਾ ਮਾੜੀਆਂ ਸੀ ਸਿਆਸਤਾਂ, ਸਾਰਿਆਂ ਨਾਲ ਪਿਆਰ ਸੀ। ਨਾ ਮਾੜੀਆਂ ਸੀ ਸਿਆਸਤਾਂ, ਸਾਰਿਆਂ ਨਾਲ ਪਿਆਰ ਸੀ। ਵੋਟਾਂ ਪਿੱਛੇ ਛੱਡਦੇ ਜੋ, ਵੋਟਾਂ ਪਿੱਛੇ ਛੱਡਦੇ ਜੋ, ਨਾ ਹੁੰਦੇ ਮਾੜੇ ਯਾਰ ਸੀ। jarman ਵਰਗੇ ਕੋਲ ਕਵਿਤਾ ਸੁਣਾ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ, ਚਾਹ ਕਿੱਥੇ ਹੁੰਦੀ ਸੀ? ਦੁੱਧ ਲੱਸੀ ਪੀਂਦੇ ਸਾਂ, ਚਾਹ ਕਿੱਥੇ।
ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ।